ਕਪੂਰਥਲਾ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਦੁਕਾਨ ਮਲੋਤਰਾ ਇਨਫੋ ਕੌਮ ਦੇ ਉੱਤੇ ਗੋਲੀਆਂ ਚੱਲੀਆਂ ਹਨ। ਜਦੋਂ ਦੁਕਾਨ ਦੇ ਮਾਲਕ ਨਾਲ ਇਸ ਬਾਰੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਹ ਹਜੇ ਸਹਿਮੇ ਹੋਏ ਹਨ ਤੇ ਇਸ ਬਾਰੇ ਕੋਈ ਵੀ ਗੱਲਬਾਤ ਨਹੀਂ ਕਰ ਸਕਦੇ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਕੁੱਲ 14-15 ਰਾਊਂਡ ਫਾਇਰ ਕੀਤੇ ਗਏ ਹਨ ਤੇ ਨਾਲ ਹੀ ਉਹਨਾਂ ਨੂੰ ਇੱਕ ਲੈਟਰ ਵੀ ਬਰਾਮਦ ਹੋਇਆ ਹੈ। ਮੌਕੇ ਦੀ ਘਟਨਾ ਸਾਰੀ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਰਿਕਾਰਡ ਹੋ ਗਈ ਹੈ। ਕਪੂਰਥਲੇ ਤੋਂ ਦੀਪਕ ਦੀ ਰਿਪੋਰਟ।
ਕਰ ਦਿੰਦਾ ਬੰਦ ਆ ਗਿਆ। ਮਾਮਲਾ ਵੀ ਸੁਣ।
ਇਹ ਕੀ ਮਾਮਲਾ ਸਰ?
ਇੱਥੇ ਸਵੇਰੇ 10 ਵਜੇ ਦੇ ਕਰੀਬ ਦੋ ਲੜਕੇ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਔਰ ਇਹਦੀ ਫੁਟੇਜ ਜਿਹੜੀ ਆ ਅਸੀਂ ਉਹ ਚੈੱਕ ਕੀਤੀ ਹੈਗੀ, ਜਿਹਦੇ ਆਧਾਰ ਤੇ ਅਸੀਂ ਕੇਸ ਰਜਿਸਟਰ ਜਿਹੜਾ ਉਹ ਕਰ ਰਹੇ ਹਾਂ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ। ਤੇ ਬਾਕੀ ਇਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਕੇਸ ਰਜਿਸਟਰ ਕਰਨ ਤੋਂ ਬਾਅਦ ਜੋ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕਿੰਨੇ ਰਾਉਂਡ ਫਾਇਰ ਹੋਏ ਆ?
ਇਹ ਕਰੀਬ 14-15 ਦੇ ਅਰਾਊਂਡ ਲੱਗਦਾ ਹੈਗਾ ਜਿਹੜੇ ਫਾਇਰ ਹੋਏ ਆ। 32 ਦੇ ਹੈਗੇ ਆ।
ਇੰਜਰੀ ਤੇ ਨਹੀਂ ਕੋਈ?
ਨਹੀਂ, ਕੋਈ ਇੰਜਰੀ।
ਸਰ, ਇਹ ਵੀ ਪਤਾ ਲੱਗਾ ਕੋਈ ਲੈਟਰ ਦੇ ਕੇ ਗਏ ਆ, ਕੋਈ ਧਮਕੀ ਭਰਿਆ ਪੱਤਰ?
ਇੱਕ ਲੈਟਰ ਵੀ ਦੇ ਕੇ ਗਏ ਆ। ਪਹਿਲਾਂ ਕੋਈ ਇਹਨਾਂ ਨੂੰ ਕਾਲ ਵਗੈਰਾ ਨਹੀਂ ਆਈ ਇਹਨਾਂ ਦੇ ਦੱਸਣ ਦੇ ਮੁਤਾਬਕ। ਅੱਜ ਹੀ ਇੱਕ ਚਿੱਠੀ ਵੀ ਦੇ ਕੇ ਗਏ ਜਿੱਥੇ ਇੱਕ ਨਾਮ ਲਿਖਿਆ ਹੋਇਆ ਹੈ ਕਿਸੇ ਦਾ, ਉਹਨੂੰ ਵੀ ਅਸੀਂ ਇਹਦੇ ਮੁਕੱਦਮੇ 'ਚ ਇਨਵੈਸਟੀਗੇਟ ਕਰਾਂਗੇ।
ਕੋਈ ਫਰੋਤੀ ਦੀ ਮੰਗ ਆ ਚਿੱਠੀ 'ਚ ਜੀ?
ਨਹੀਂ, ਕੁਛ ਲਿਖਿਆ ਨਹੀਂ, ਨਾਮ ਲਿਖਿਆ ਬੰਦੇ ਦਾ ਜਿਹੜਾ ਹੈਗਾ, ਤੇ ਉਹਨੂੰ ਇਹਦੇ ਵਿੱਚ ਲਿਆ ਕੇ ਤਫਤੀਸ਼ ਵਿੱਚ ਉਹਨੂੰ ਇਨਵੈਸਟੀਗੇਟ ਕਰਾਂਗੇ। Thank you.
Sir, ਜਿੱਦਾਂ ਸ਼ਹਿਰ 'ਚ ਇੱਦਾਂ ਦੀਆਂ ਵਾਰਦਾਤਾਂ।